ਸਿੰਘ ਪਾਲੀਆ, ਕਾਲੀਆ ਸਾਹਿਬ ਨੇ ਵੀ ਬਹੁਤ ਮਿਹਨਤ ਕਰ ਰਹੇ ਆ। ਉਹ ਸਾਨੂੰ ਪਾਣੀ ਦਾ ਬੋਰ ਕਰਵਾ ਕੇ ਦੇਣ ਲੱਗੇ ਆ, ਇਲੈਕਟ੍ਰੀਸ਼ਨ ਦਾ ਕੰਮ। ਔਰ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ, ਉਹਨਾਂ ਨੇ ਕਿਹਾ ਵੀ ਅੰਦਰ ਮੈਂ ਗੁੰਮਟ ਦੇ ਅੰਦਰ ਸ਼ੀਸ਼ਾ ਵੀ ਲਵਾ ਕੇ ਦਊਂਗਾ। ਜਿਹੜਾ ਛੱਤ ਨੂੰ ਸ਼ੀਸ਼ਾ ਲੱਗਣਾ ਚਾਰ ਚੁਫੇਰੇ, ਚਾਹੇ ਮੇਰਾ 2 ਲੱਖ ਰੁਪਇਆ ਲੱਗ ਜਾਏ, ਮੈਂ ਸ਼ੀਸ਼ੇ ਦੀ ਸੇਵਾ ਵੀ ਮੈਂ ਕਰਵਾ ਕੇ ਦਊਂਗਾ। ਦੂਜਾ ਸ਼ੇਰ ਸਿੰਘ ਸਰਪੰਚ, ਅਵਾਨਾ ਦੇ ਸਰਪੰਚ ਆ ਮੌਜੂਦਾ, ਉਹਨਾਂ ਨੇ ਸਾਨੂੰ 300 ਬੋਰਾ ਸੀਮਟ ਔਰ ਪਲੱਸ 3000 ਟਾਇਲ ਜਿਹੜੀ, ਉਹ ਵੀ ਸਾਨੂੰ ਇੱਥੇ ਲਵਾ ਕੇ ਦੇਣਗੇ ਜੀ। ਇੱਕ ਸਾਡੇ ਧਾਰੀਵਾਲ ਤੋਂ ਆਇਆ ਜੀ, ਧਾਰੀਵਾਲ ਤੋਂ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੇ ਆ। ਇਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਜੀ, ਦੋ ਬਾਥਰੂਮ ਤੇ ਦੋ ਫਲੱਸ਼ਾਂ ਦਾ ਜੋ ਵੀ ਖਰਚਾ ਇਹ ਸਾਡੇ ਆਪਣੇ ਵੱਲੋਂ ਕਰਵਾ ਕੇ ਦੇਣਗੇ ਜੀ। ਸਾਡੇ ਇੱਕ ਢਿੱਲੋਂ ਸਾਹਿਬ ਹੈ ਜੀ, ਬਹੁਤ ਅੱਛੇ ਇਨਸਾਨ ਹੈ, ਵਧੀਆ ਪੈਲਸ ਉਹਨਾਂ ਦੇ ਪੈਲਸ ਹੈ ਜੀ, ਬਹੁਤ ਵਧੀਆ। ਉਹਨਾਂ ਨੇ 2000 ਇੱਟ ਦੇਣ ਦਾ ਫੈਸਲਾ ਕੀਤਾ ਵਾ। ਇਹਦੇ ਤੋਂ ਇਲਾਵਾ ਹੋਰ ਵੀ ਸਾਡੇ ਕੋਲ ਗੁਪਤ ਸੇਵਾ ਵੀ ਆ ਰਹੀ ਹੈ। ਅਸੀਂ ਇਹ ਪ੍ਰਣ ਵੀ ਲਿਆ ਵੀ ਪੰਜ ਪਿੰਡ ਸਾਡੇ ਡਾਕਟਰ ਸਾਹਿਬ ਨੇ ਗੋਦ ਵੀ ਲਏ ਆ। ਪੰਜਾਂ ਪਿੰਡਾਂ ਦੀ ਰਿਪੇਅਰ ਕਰਵਾ ਕੇ ਜਾਂ ਕਿਸੇ ਦਾ ਘਰ ਬਣਨ ਵਾਲਾ ਵਾ, ਉਹ ਟੀਮ ਸਾਡੀ ਜਾਊਗੀ, ਦੇਖੂਗੀ, ਤਾਂ ਉਹਦੇ ਤੋਂ ਬਾਅਦ ਅਸੀਂ ਉਹ ਟੀਮ ਪੰਜਾਂ ਪਿੰਡਾਂ ਦੇ ਕੰਮ ਵੀ ਕਰਵਾ ਕੇ ਦਿੱਤੇ ਜਾਣਗੇ। ਹੋਰ ਵੀ ਲੋਕਾਂ ਦੀ ਇੱਥੇ ਸਹਾਇਤਾ ਕਰ ਰਹੇ ਆ ਕਿ ਕਿਸੇ ਦਾ ਕੋਈ ਆਪਰੇਸ਼ਨ ਹੋਣ ਵਾਲਾ, ਉਹ ਆਪਰੇਸ਼ਨ ਵੀ ਕਰਵਾ ਕੇ ਦੇ ਰਹੇ ਆ। ਜੋ ਵੀ ਕਿਸੇ ਦੀ ਕੋਈ ਸਮੱਸਿਆ ਵਾ, ਇਸ ਮਸਜਿਦ ਵੱਲੋਂ ਉਹ ਕਰਵਾ ਕੇ ਦੇ ਰਹੇ ਆ।
ਮੁਸਲਮਾਨਾਂ ਦੇ ਵੱਲੋਂ ਜਿਹੜੀ ਮੁਹੱਬਤ ਦਿਖਾਈ ਗਈ, ਰਾਸ਼ਨ ਦਾ ਹੜ੍ਹ ਜਿਹੜਾ ਆਇਆ, ਇੱਕ ਪਾਣੀ ਦਾ ਹੜ੍ਹ ਤਾਂ ਆਇਆ ਹੀ ਸੀਗਾ, ਇੱਕ ਉਸ ਤੋਂ ਬਾਅਦ ਰਾਸ਼ਨ ਦਾ ਹੜ੍ਹ ਮੁਸਲਮਾਨ ਵੀਰਾਂ ਵੱਲੋਂ ਡੇਲੀ 10-10, 12-12 ਟਰੱਕ ਜਿਹੜੇ ਪਹੁੰਚੇ ਇਸ ਏਰੀਏ ਦੇ ਵਿੱਚ। ਤੇ ਇਸ ਚੀਜ਼ ਤੋਂ ਖੁਸ਼ ਹੋ ਕੇ ਹਿੰਦੂ ਵੀਰਾਂ ਨੇ ਤੇ ਸਿੱਖ ਵੀਰਾਂ ਨੇ ਇਸ ਮਸਜਿਦ ਜਿਹੜੀ 1947 ਬੰਦ ਪਈ ਸੀ, ਉਹ ਮੁਸਲਮਾਨਾਂ ਨੂੰ ਸੰਭਾਈ ਤਾਂ ਕਿ ਇਹਨੂੰ ਆਬਾਦ ਕੀਤਾ ਜਾਵੇ। ਇਹ ਦੇਖਿਆ ਜਾਵੇ ਬੇਸਿਕਲੀ ਅਸੀਂ ਸਾਰੇ ਇੱਕ ਹੀ ਰੱਬ ਦੇ ਬੰਦੇ ਹਾਂ, ਸਾਡੇ ਜਿਹੜੇ ਮੁੱਢਲੀ ਸਾਡੇ ਮਾਂ-ਬਾਪ ਨੇ ਇੱਕੋ ਹੀ ਨੇ, ਠੀਕ ਹੈ। ਇਸ ਕਰਕੇ ਇਹ ਚੀਜ਼ਾਂ ਨੂੰ ਖੁਸ਼ ਹੋ ਕੇ ਇਹ ਚੀਜ਼ਾਂ ਨੂੰ ਸਾਨੂੰ ਸਮਾਈਆਂ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਭਾਜੀ ਦਾ, ਜਿਨ੍ਹਾਂ ਨੇ ਇਹ ਸੇਵਾ ਨਿਭਾਈ, ਬਲਕਿ ਜਿਹੜੀ ਮਸਜਿਦ ਹਵਾਲੇ ਲਈ ਕੀਤੀ, ਇਹਦਾ ਜਿਹੜਾ ਕੰਮ ਵੀ ਜਿਵੇਂ ਬੋਰ ਦਾ ਕੰਮ ਹੋ ਗਿਆ, ਇਲੈਕਟ੍ਰੀਸ਼ੀਅਨ ਦਾ ਕੰਮ ਹੋ ਗਿਆ, ਪੇਂਟ ਦਾ ਕੰਮ ਹੋ ਗਿਆ, ਤੇ ਕਾਲੇ ਵੀਰ ਜੀ ਨੇ ਇਹਨਾਂ ਨੇ ਆਪ ਕਰਵਾ ਰਹੇ ਨੇ।
ਇਹ ਪ੍ਰਧਾਨ ਜੀ, ਇਹ ਨਵੀਂ ਬਣਾਈ ਜਾਏਗੀ ਮਸਜਿਦ?
ਨਹੀਂ, ਨਹੀਂ, ਨਵੀਂ ਨਹੀਂ, ਤਾਮੀਰ ਕੀਤੀ ਜਾ ਰਹੀ ਹੈ ਇਹਨਾਂ ਨੂੰ।
ਓਕੇ।
ਰਿਪੇਅਰ ਕਰਵਾ ਕੇ।
ਜੀ।
ਧਰਤੀ ਤੇ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਮਲੇਰਕੋਟਲੇ ਤੋਂ ਡਾਕਟਰ ਨਜ਼ੀਰ ਅਖਤਰ ਦੀ ਜਿਹੜੀ ਟੀਮ ਆ, ਮੁਸਲਮਾਨ ਸਿੱਖ ਸਾਂਝਾ ਫਰੰਟ, ਉਹਨਾਂ ਦੇ ਜਿਹੜੇ ਸੇਵਾਦਾਰ ਆਏ, ਇੱਕ ਦਿਨ ਡਾਕਟਰ ਸਾਹਿਬ ਵੀ ਆਏ ਸੀ, ਉਹਨਾਂ ਨੂੰ ਅਸੀਂ ਜਿਹੜੀ ਮਸਜਿਦ ਕਾਫੀ ਸਮੇਂ ਤੋਂ ਬੰਦ ਪਈ ਸੀ, ਅਸੀਂ ਉਸ ਦੀਆਂ ਚਾਬੀਆਂ ਉਹਨਾਂ ਦੇ ਹਵਾਲੇ ਕੀਤੀਆਂ ਤਾਂ ਜੋ ਇਹਦੀ ਸੇਵਾ ਸ਼ੁਰੂ ਹੋ ਸਕੇ। ਉਹਨਾਂ ਨੇ ਇਹਦੀ ਸੇਵਾ ਸ਼ੁਰੂ ਕਰਾਤੀ ਡਾਕਟਰ ਸਾਹਿਬ ਨੇ। ਜਿੱਥੇ ਉਹਨਾਂ ਨੇ ਮਸਜਿਦ ਦੀ ਸੇਵਾ ਕਰਾਈ, ਉਸ ਤੇ ਸਾਡੇ ਇਲਾਕੇ ਦੇ ਹੜ੍ਹ ਪੀੜਤਾਂ ਦੀ, ਜਦੋਂ ਕਿ ਸਾਰੇ ਅਸੀਂ ਮੁਸੀਬਤ ਵਿੱਚ ਘਿਰੇ ਸਾਂ, ਸਾਡੀ ਕਾਫੀ ਮਦਦ ਕੀਤੀ। ਸਾਨੂੰ ਰਾਸ਼ਨ, ਦਵਾਈਆਂ, ਬਿਸਤਰੇ, ਕੰਬਲ, ਹੋਰ ਵੀ ਜੋ ਰੋਜ਼ਮੱਰਾ ਦੀਆਂ ਜ਼ਰੂਰਤਾਂ ਦਾ ਸਮਾਨ ਆ, ਉਹ ਡਾਕਟਰ ਸਾਹਿਬ ਨੇ ਮੁਹੱਈਆ ਕਰਾਇਆ। ਉਹਨਾਂ ਅੱਗੇ ਵਿਸ਼ਵਾਸ ਦਿਵਾਇਆ ਕਿ ਜੇ ਕੋਈ ਗਰੀਬ ਆਦਮੀ ਆ ਜਾਂ ਕਿਸੇ ਦੇ ਬਾਲਿਆਂ ਵਾਲਾ ਘਰ ਆ ਜਾਂ ਉਹਦਾ ਡਿੱਗਾ ਵਾ, ਉਹ ਅਸੀਂ ਬਣਾ ਕੇ ਦੇਵਾਂਗੇ, ਪਲੱਸ ਬਾਥਰੂਮ, ਫਲੱਸ਼ ਜੋ ਵੀ ਉਹਦਾ ਵਾ ਆਪਾਂ ਕਰਾ ਕੇ ਉਹਨੂੰ ਤਿਆਰ ਕਰਕੇ ਦਾਂਗੇ ਵੀ ਕਿਸੇ ਗਰੀਬ ਨੂੰ ਆਉਣ ਵਾਲੀ ਸਰਦੀਆਂ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ। ਜਿਹਦੇ ਵਿੱਚੋਂ ਡਾਕਟਰ ਸਾਹਿਬ ਦੇ ਆਇਆ ਹੀ ਫੋਨ ਰਾਤ ਵੀ ਕਿ ਅਸੀਂ ਇੱਕ ਦੋ ਦਿਨ ਦੇ ਵਿੱਚ ਜਿਹੜੇ ਕਈ ਤਿੰਨ ਚਾਰ ਘਰ ਆ, ਉਹਨਾਂ ਦਾ ਆਪਾਂ ਪੰਜ ਘਰਾਂ ਦਾ ਆਪਾਂ ਕੰਮ ਜਿਹੜਾ ਵਾ ਸ਼ੁਰੂ ਕਰਾ ਦੇਣਾ, ਜਿੱਥੇ ਮੈਂ ਆਪਣਾ ਰਮਦਾਸ ਜਾਂ ਇਲਾਕੇ ਨਿਵਾਸੀਆਂ ਵੱਲੋਂ ਡਾਕਟਰ ਸਾਹਿਬ ਦਾ, ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਸੰਗਤ ਜੋ ਆਈ ਹੈ ਮਲੇਰਕੋਟਲਾ ਤੋਂ, ਇਹ ਫਤਿਹਗੜ੍ਹ ਸਾਹਿਬ ਵੀ ਇਸ ਤਰ੍ਹਾਂ ਹੀ ਇਹ ਸਾਡੇ ਵੀਰ ਭਰਾ ਸੇਵਾ ਕਰਦੇ ਨੇ ਤੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਹੜ੍ਹ ਪੀੜਤਾਂ ਵਾਸਤੇ ਬਹੁਤ ਸਹਿਯੋਗ ਕੀਤਾ, ਬੜਾ ਵਧੀਆ ਲੱਗਿਆ ਸਾਨੂੰ। ਤੇ ਸ਼ੁਰੂ ਤੋਂ ਹੀ ਸਾਡੀ ਪੁਰਾਣੀ ਇਹਨਾਂ ਦੇ ਨਾਲ ਸਾਂਝ ਆ ਤੇ ਹੁਣ ਤੇ ਹੋਰ ਵੀ ਸਾਨੂੰ ਪੱਕੀ ਸਾਂਝ ਹੋ ਗਈ ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਘਰ ਘਰ ਜਾ ਕੇ ਵੇਖੋ ਮਤਲਬ ਕਿ ਪੁੱਛਦੇ ਨੇ, ਬਹੁਤ ਸਾਨੂੰ ਵਧੀਆ ਲੱਗਿਆ। ਤੇ ਅਸੀਂ ਸਾਨੂੰ ਕਿਹਾ ਸੀ ਕਿ ਮਿਲ ਕੇ ਤੁਹਾਨੂੰ ਜ਼ਰੂਰ ਜਾਵਾਂਗੇ ਤੇ ਅਸੀਂ ਆਏ ਆ ਤੇ ਇੱਕ ਸਰਕਾਰ ਨੂੰ ਅਹਿਸਾਸ ਹੋ ਗਿਆ ਕਿ ਅਸੀਂ ਦੋ ਨਹੀਂ ਆ, ਨਾਲ ਸਾਨੂੰ ਮਿਲ ਕੇ ਤੇ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਸ ਤਰ੍ਹਾਂ ਹੀ ਸਾਡੀ ਆਪਸ ਵਿੱਚ ਬਣੀ ਰਵੇ। ਤੇ ਸਰਕਾਰਾਂ ਤੇ ਕਹਿੰਦੀਆਂ ਕਿ ਇਹ ਵੱਖਰੇ ਵੱਖਰੇ ਹੋਏ, ਪਰ ਅਸੀਂ ਵੇਖਣ ਨੂੰ ਤਾਂ ਲੱਗਦੇ ਆ ਦੋ, ਪਰ ਅੰਦਰੋਂ ਅਸੀਂ ਇੱਕ ਹੀ ਆ। ਲਹਿੰਦਾ ਪੰਜਾਬ ਹੋਏ ਜਾਂ ਚੜ੍ਹਦਾ ਪੰਜਾਬ ਹੋਏ, ਤੇ ਬਹੁਤ ਵਧੀਆ ਸਾਨੂੰ ਲੱਗਦਾ। ਹੁਣ ਤਾਂ ਅਸੀਂ ਫੇਰ ਸਾਡਾ ਇੱਕ ਮਤਲਬ ਇਕੱਠੇ ਹੀ ਹੋ ਗਏ ਆ। ਤਾਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਤੇ ਬਹੁਤ ਇਹਨਾਂ ਦੀ ਸੇਵਾ ਮਹਾਰਾਜ ਸਫਲ ਕਰੇ ਤੇ ਸਾਰਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।